ਹਾਂਜੀ, ਕੀ ਮਾਮਲਾ ਜਿਹੜਾ ਤੁਸੀਂ ਅੱਜ ਰਾਣੀਪੁਰ ਤੋਂ ਇੱਥੇ ਬੀਡੀਓ ਆਫਿਸ ਪਹੁੰਚੇ ਹੋ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਸੁਨੀਤਾ ਕੁਮਾਰੀ ਆ, ਪਿੰਡ ਰਾਣੀਪੁਰ ਰਾਜਪੂਤਾਂ ਤੋਂ। ਅਸੀਂ ਇੱਥੇ ਬੀਡੀਓ ਦਫ਼ਤਰ ਆਏ ਹਾਂ। ਸਾਡੀ ਮੇਟ ਜਦੋਂ ਸਾਨੂੰ ਬੋਲ ਕਬੋਲ ਕਰਦੀ ਆ, ਇਹਨੇ ਪੈਸੇ ਵੀ ਖਾਧੇ ਆ, ਪਰ ਹੁਣ ਸਰਪੰਚ ਸਾਹਿਬ ਸਾਡੇ ਤੋਂ ਖਿਲਾਫ ਆ, ਕਹਿੰਦੇ ਵੀ ਉਹਨੇ ਕੁਛ ਨਹੀਂ, ਪੈਸੇ ਨਹੀਂ ਖਾਧੇ ਕਿਸੇ ਤੋਂ। ਅਸੀਂ ਪ੍ਰੂਫ ਵੀ ਨਾਲ ਲਾਏ ਆ, ਸਾਰੇ ਪ੍ਰੂਫ ਵੀ ਲਾਏ ਆ, ਸਾਰਾ ਕੁਝ ਕੀਤਾ, ਪਰ ਸੁਣਵਾਈ ਉਹ ਕਹਿੰਦੇ ਤੁਸੀਂ, ਅਸੀਂ ਸਰਪੰਚ ਨਾਲ ਗੱਲ ਕਰਾਂਗੇ, ਜੇ ਸਰਪੰਚ ਕਹੂਗਾ ਤਾਂ ਫਿਰ ਮੇਟ ਚੇਂਜ ਕਰ ਦੇਵਾਂਗੇ।
ਤੁਸੀਂ ਪੰਚਾਇਤ ਨਾਲ ਗੱਲ ਕੀਤੀ ਪਹਿਲਾਂ ਇਸ ਬਾਰੇ?
ਪਹਿਲਾਂ ਪੰਚਾਇਤ ਨਾਲ ਸਾਡੀ ਗੱਲ ਹੋ ਚੁੱਕੀ ਹੈ।
ਪੰਚਾਇਤ ਨੇ ਉਸ ਵੇਲੇ ਤੁਹਾਨੂੰ ਕੀ ਜਵਾਬ ਦਿੱਤਾ?
ਪੰਚਾਇਤ ਕਹਿੰਦੇ ਵੀ ਤੁਸੀਂ ਹੈ ਨਾ ਇਹ ਕੰਮ ਕਰੋ ਤੇ ਮੇਟ ਕੁਛ ਨਹੀਂ ਕਹਿੰਦੀ ਹੈਗੀ।
ਜਿਹੜੇ ਤੁਸੀਂ ਜਾਲੀ ਹਾਜ਼ਰੀ ਲੱਗੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੇ ਬਾਰੇ ਅਸੀਂ ਜਾਲੀ ਹਾਜ਼ਰੀਆਂ ਜਿਹੜੀਆਂ ਲੱਗੀਆਂ ਆ, ਉਹ ਅਸੀਂ ਪ੍ਰੂਫ ਲਾਏ ਨਾਲ। ਉਹ ਕਹਿੰਦੇ ਵੀ ਤੁਸੀਂ ਜਿਹੜੇ ਨਾ ਮੈਂਬਰਾਂ ਨੇ ਦਿੱਤੇ ਆ ਪੈਸੇ, ਉਹ ਆਣ ਕੇ ਗਵਾਹੀ ਦੇਣਗੇ ਤਾਂ ਫਿਰ ਅਸੀਂ ਐਕਸ਼ਨ ਲਵਾਂਗੇ।
ਓਕੇ, ਹੁਣ ਸੈਕਟਰੀ ਸਾਹਿਬ ਨੇ ਕੀ ਤੁਹਾਨੂੰ ਆਸ਼ਵਾਸਨ ਦਿੱਤਾ?
ਉਹ ਕਹਿੰਦੇ ਵੀ ਤੁਹਾਨੂੰ ਕੰਮ ਮਿਲੂਗਾ, 100 ਦਿਨ ਦਾ ਕੰਮ ਮਿਲੂਗਾ, ਤੁਸੀਂ ਇੱਥੇ ਡਿਮਾਂਡ ਦੇ ਕੇ ਜਾਓ ਆਪਣੀ, ਤੇ ਡਿਮਾਂਡ ਦਵੋਗੇ ਤਾਂ ਫੇਰ ਵੀ ਕਹਿੰਦੇ ਸਰਪੰਚ ਨੇ ਹੀ ਤੁਹਾਡੇ ਕਰਨਾ ਆ।
ਠੀਕ ਹੈ ਜੀ। ਤੇ ਜਿਹੜੀ ਮੇਟ ਦੀ ਬਦਲਣ ਦੀ ਗੱਲ ਕੀਤੀ, ਉਹ ਕੀ ਕਹਿੰਦੇ ਆ?
ਉਹ ਕਹਿੰਦੇ ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਜੇ ਤਾਂ ਸਰਪੰਚ ਸਾਹਿਬ ਕਹਿਣਗੇ ਤਾਂ।
ਉਹ ਕਹਿੰਦੇ ਕੋਈ ਵੀ ਜਾਣੀ ਕਿ ਪਿੰਡ ਦੇ ਵਿੱਚੋਂ ਮੇਟ ਉਹ ਖੜੀ ਕਰਨਗੇ ਤਾਂ ਫੇਰ ਕੰਮ ਚੱਲੂਗਾ, ਕਿ ਤੁਹਾਡੀ ਮਰਜ਼ੀ ਨਾਲ ਮੇਟ ਨਹੀਂ ਚੁਣੀ ਜਾਊਗੀ।
ਉਹ ਖੜੀ ਕਰਨਗੇ। ਜੇ ਕਹਿੰਦੇ ਇੱਕ ਦੋ ਵਾਰੀ ਮਤਲਬ ਉਸ ਮੇਟ ਨੂੰ ਰੋਲ ਦੇ ਦਿੱਤਾ ਜਾਵੇ ਤਾਂ, ਪਰ ਅਸੀਂ ਇਹ ਨਹੀਂ ਚਾਹੁੰਦੇ। ਉਹ ਮੇਟ ਸਾਡੀ ਮੇਨ ਮੰਗ ਮੇਟ ਚੇਂਜ ਕਰਨੇ ਦੀ, ਮੇਟ ਚੇਂਜ ਕੀਤੀ ਜਾਵੇ।
ਤੁਹਾਡੀ ਮੇਨ ਮੰਗ ਹੈ ਕੀ ਆ? ਹਾਂਜੀ ਸਰ, ਰਾਣੀਪੁਰ ਤੋਂ ਅੱਜ ਸਾਡੇ ਕੋਲ ਜਿਹੜੇ ਆਏ ਹੋਏ ਆ ਨਰੇਗਾ ਵਾਲੇ ਬੀਬੀਆਂ, ਇੱਕ ਕੰਪਲੇਂਟ ਦਿੱਤੀ ਹੈ ਤੁਹਾਡੇ ਖਿਲਾਫ, ਮੇਟ ਦੇ ਖਿਲਾਫ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਕੁਝ ਨਰੇਗਾ ਦੇ ਲਾਭਪਾਤਰੀਆਂ ਨੇ ਜਿਹੜੇ ਹੈਗੇ ਆ ਸ਼ਿਕਾਇਤ ਕੀਤੀ ਸੀ ਵੀ ਜਿਹੜੀ ਨਰੇਗਾ ਦੀ ਰਾਣੀਪੁਰ ਰਾਜਪੂਤਾਂ ਦੀ ਮੇਟ ਆ, ਵੀ ਉਹਨਾਂ ਨੂੰ ਗਾਲੀ ਗਲੋਚ ਕਰਦੀ ਆ ਜਾਂ ਅਪਸ਼ਬਦ ਬੋਲਦੀ ਆ। ਤੇ ਅਸੀਂ ਹੋਰ ਉਹਨਾਂ ਦੀਆਂ ਦੋ ਕੁ ਸੀਗੀਆਂ, ਮਕਾਨਾਂ ਦੀ ਜਿਹੜੀ ਹੈਗੀ ਆਪਣਾ ਸਰਵੇ ਚੱਲਦਾ, ਉਹ ਨਹੀਂ ਹੋ ਰਿਹਾ। ਇੱਕ ਸੀਗੀ ਉਹਨਾਂ ਦੀ ਦਿਹਾੜੀਆਂ ਨਹੀਂ, ਉਹ ਅਸੀਂ ਜਿਹੜੀ ਦੋ ਕੁ ਤਾਂ ਮੌਕੇ ਤੇ ਹੱਲ ਕਰ ਦਿੱਤੇ ਆ।
ਜੀ।
ਵੀ ਉਹਨਾਂ ਨੂੰ ਹਦਾਇਤ ਕਰਤੀ ਨਰੇਗਾ ਸਟਾਫ ਨੂੰ ਵੀ ਤੁਸੀਂ ਜਿਹੜਾ ਇਹ ਇਹਨਾਂ ਦੇ ਮਕਾਨਾਂ ਵਾਲੀ ਆ ਤੇ ਉਹਨਾਂ ਦੇ ਜਿਹੜਾ ਹੈਗਾ ਸਰਵੇ ਕਰਵਾਓ ਜਲਦੀ।
ਠੀਕ ਹੈ ਜੀ। ਠੀਕ ਹੈ ਜੀ।
ਲਿਸਟ ਦੇ ਦੇਣਗੇ ਤਾਂ ਅਸੀਂ ਉਹ ਸਰਵੇ ਕਰਵਾ ਦਿਆਂਗੇ।
ਹਾਂਜੀ।
ਦੂਸਰੀ ਸੀਗੀ ਇਹਨਾਂ ਦੇ ਇਹ ਕੰਮ ਨਹੀਂ ਮਿਲਦਾ, ਅਸੀਂ ਇਹਨਾਂ ਨੂੰ ਕਿਹਾ ਤੁਸੀਂ ਆਪਣੀ ਡਿਮਾਂਡ ਦਿਓ, ਤੁਹਾਨੂੰ ਕੰਮ ਵੀ ਜਿਹੜਾ ਮੁਹੱਈਆ ਕਰਵਾ ਦਿਆਂਗੇ।
ਠੀਕ।
ਰਹਿ ਗਈ ਗੱਲ ਇੱਕ ਮੇਟ ਬਦਲਣ ਦੀ, ਮੇਟ ਲਈ ਅਸੀਂ ਉਹਨਾਂ ਨੂੰ ਸੱਦ ਕੇ ਦੂਜੀ ਧਿਰ ਦਾ ਪੱਖ ਸੁਣ ਕੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਜੋ ਅਗਲੀ, ਉਹ ਅਸੀਂ ਉਹਨਾਂ ਨੂੰ ਜਿਹੜੀ ਹੈ ਕਰਾਂਗੇ ਤੇ ਇਹਨਾਂ ਦੀ ਜਿਹੜੀ ਜੋ ਵੀ ਸ਼ਿਕਾਇਤ ਹੈ ਉਹ ਦੂਰ ਕਰਵਾਵਾਂਗੇ।
ਠੀਕ ਹੈ।